ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਅਧਿਆਇ ਤਿੰਨ। ਗੁਰਪ੍ਰੀਤ ਸਿੰਘ ਦੀ ਵਿੱਦਿਆ ਪ੍ਰਾਪਤੀ। ਚਾਣਕਿਆ ਨੇ ਕਿਹਾ ਹੈ, ਵੱਡੇ ਖਾਨਦਾਨ ਵਿੱਚ ਪੈਦਾ ਹੋ ਕੇ ਕੋਈ ਚਾਹੇ ਕਿੰਨਾ ਸੋਹਣਾ ਜਾਂ ਜਵਾਨ ਹੋਵੇ, ਪਰ ਵਿੱਦਿਆ ਤੋਂ ਹੀਣ ਉਹ ਉਸੇ ਤਰ੍ਹਾਂ ਸ਼ੋਭਾ ਨਹੀਂ ਪਾਉਂਦਾ ਜਿਸ ਤਰ੍ਹਾਂ ਬਿਨਾਂ ਖੁਸ਼ਬੂ ਤੋਂ ਫੁੱਲ ਸ਼ੋਭਾ ਨਹੀਂ ਦਿੰਦੇ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਵਿੱਦਿਆ ਵਿਹੂਣੇ ਭਾਵ ਅਨਪੜ੍ਹ ਮਨੁੱਖ ਨੂੰ ਪਸ਼ੂ ਸਮਾਨ ਸਮਝਿਆ ਜਾਂਦਾ ਹੈ। ਵਿੱਦਿਆ ਇਨਸਾਨ ਨੂੰ ਜਾਗਰੂਕ ਕਰਦੀ ਹੈ। ਵਿੱਦਿਆ ਮਨੁੱਖ ਦਾ ਅਸਲੀ ਗਹਿਣਾ ਹੈ। ਧਨ, ਦੌਲਤ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਕੋਈ ਚੋਰ, ਡਾਕੂ, ਲੁਟੇਰਾ ਇਹਨਾਂ ਨੂੰ ਚੁਰਾ ਸਕਦਾ ਹੈ, ਪਰੰਤੂ ਵਿੱਦਿਆ ਰੂਪੀ ਧਨ ਨੂੰ ਕੋਈ ਵੀ ਚੁਰਾ ਨਹੀਂ ਸਕਦਾ। ਇਹ ਦੌਲਤ ਮਰਦੇ ਦਮ ਤੱਕ ਇਨਸਾਨ ਦੇ ਨਾਲ ਰਹਿੰਦੀ ਹੈ। ਇਸ ਦੇ ਚੋਰੀ ਹੋਣ ਦਾ ਮਨੁੱਖ ਨੂੰ ਕੋਈ ਡਰ ਨਹੀਂ ਹੁੰਦਾ। ਉੱਚ ਸਿੱਖਿਆ ਪ੍ਰਾਪਤ ਕਰਨ ਵਾਲਾ ਇਨਸਾਨ ਆਪਣੀ ਲਿਆਕਤ ਕਾਰਨ ਆਪਣੇ ਦੇਸ਼ ਦੇ ਕਿਸੇ ਕੋਨੇ ਜਾਂ ਵਿਦੇਸ਼ ਵਿੱਚ ਜਾ ਕੇ ਚੰਗੀ ਨੌਕਰੀ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਦੀ ਗੱਡੀ ਵਧੀਆ ਢੰਗ ਨਾਲ ਚਲਾ ਸਕਦਾ ਹੈ। ਵਿੱਦਿਆ ਬਾਰੇ ਵੱਖ-ਵੱਖ ਵਿਦਵਾਨਾਂ ਤੇ ਗੁਰੂਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਅਰਸਤੂ ਦਾ ਕਹਿਣਾ ਹੈ, ਵਿੱਦਿਆ ਖੁਸ਼ਹਾਲੀ ਸਮੇਂ ਇੱਕ ਗਹਿਣਾ ਹੈ ਤੇ ਮੰਦਹਾਲੀ ਸਮੇਂ ਇੱਕ ਸ਼ਰਨਗਾਹ ਹੈ। ਚਾਣਕਿਆ ਨੀਤੀ ਵਿੱਚ ਚਾਣਕਿਆ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਹੈ, ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿੱਖਿਆ ਦਿਵਾਉਣ ਦੀ ਬਜਾਏ ਧਨ ਜਾਂ ਜਾਇਦਾਦ ਦੇਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ, ਉਹ ਅਸਲ ਵਿੱਚ ਆਪਣੇ ਬੱਚਿਆਂ ਦੇ ਵੈਰੀ ਹਨ, ਕਿਉਂਕਿ ਬਿਨਾਂ ਵਿੱਦਿਆ ਉਹਨਾਂ ਦੀ ਔਲਾਦ ਦਾ ਸਨਮਾਨ ਸਮਾਜ ਵਿੱਚ ਨਹੀਂ ਹੁੰਦਾ ਤੇ ਔਲਾਦ ਦੀ ਦਸ਼ਾ ਹੰਸਾਂ ਵਿੱਚ ਬੈਠਣ ਵਾਲੇ ਬਗਲੇ ਦੀ ਤਰ੍ਹਾਂ ਹੁੰਦੀ ਹੈ। ਐਡੀਸਨ ਦੇ ਵਿੱਦਿਆ ਬਾਰੇ ਵਿਚਾਰ ਸਨ, ਮਨੁੱਖੀ ਰੂਹ ਲਈ ਵਿੱਦਿਆ ਉਹੀ ਕੁਝ ਹੈ ਜੋ ਇੱਕ ਬੁੱਤ ਤਰਾਸ਼ ਲਈ ਇੱਕ ਸੰਗਮਰਮਰ ਦਾ ਟੁਕੜਾ ਹੁੰਦਾ ਹੈ। ਸਵਾਮੀ ਵਿਵੇਕਾਨੰਦ ਦਾ ਕਹਿਣਾ ਹੈ, ਪਰਮਾਤਮਾ ਨੂੰ ਪ੍ਰਾਪਤ ਕਰਾਉਣ ਵਾਲੀ ਵਿੱਦਿਆ ਹੀ ਅਸਲੀ ਵਿੱਦਿਆ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਰਬੀ, ਫਾਰਸੀ, ਸੰਸਕ੍ਰਿਤ ਤੇ ਗੁਰਮੁਖੀ ਸਿਖਾਉਣ ਲਈ ਯੋਗ ਵਿਦਵਾਨਾਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਸੀ। ਨੌਵੇਂ ਪਾਤਸ਼ਾਹ ਦੇ ਸਮੇਂ ਹੀ ਅਨੰਦਪੁਰ ਸਾਹਿਬ ਚੰਗੀ ਪਾਠਸ਼ਾਲਾ ਤੇ ਮਦਰਸਾ ਬਣ ਗਿਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਚ ਤਾਲੀਮ ਪ੍ਰਾਪਤ ਕੀਤੀ ਹੋਣ ਕਰਕੇ ਉਹਨਾਂ ਦਾ ਵਿੱਦਿਆ ਨਾਲ ਬਹੁਤ ਪ੍ਰੇਮ ਸੀ। ਗੁਰੂ ਜੀ ਦਾ ਵਿੱਦਿਆ ਨਾਲ ਇਸ ਹੱਦ ਤੱਕ ਪ੍ਰੇਮ ਸੀ ਕਿ ਜੇ ਕੋਈ ਵਿੱਦਿਆ ਤੋਂ ਵਿਹੂਣਾ ਵੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦਾ ਤਾਂ ਆਪ ਜੀ ਉਸ ਨੂੰ ਗੁਰਮੁਖੀ ਦੇ ਅੱਖਰ ਜ਼ਰੂਰ ਸਿਖਾ ਕੇ ਭੇਜਦੇ। ਗੁਰਬਾਣੀ ਕੰਠ ਕਰਵਾਉਣ ਲਈ ਉਚੇਚੇ ਪ੍ਰਬੰਧ ਕੀਤੇ ਗਏ ਸਨ। ਮੇਲਿਆਂ ਉੱਤੇ ਗੁਟਕੇ ਵੰਡੇ ਜਾਂਦੇ ਸਨ। ਗੁਰੂ ਜੀ ਕਿਹਾ ਕਰਦੇ ਸਨ ਕਿ ਜੋ ਪੜ੍ਹ ਲਿਖ ਨਹੀਂ ਸਕਦਾ ਉਹ ਗਰਦਬ ਨਿਆਈ ਹੈ। ਅੱਛਰ ਕਛ ਨਾ ਪੜ੍ਹੈ ਤਿਨ ਗਰਦਬ।
ਹਰ ਸਮਝਦਾਰ ਮਾਂ-ਬਾਪ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ ਹੈ। ਗੁਰਪ੍ਰੀਤ ਸਿੰਘ ਦੀ ਉਮਰ ਜਦੋਂ ਸਕੂਲ ਜਾਣ ਦੀ ਹੋਈ ਤਾਂ ਉਹਨਾਂ ਦੇ ਮਾਮਾ ਜੀ ਨੇ ਆਪਣੇ ਭਾਣਜੇ ਨੂੰ ਰਹਾਲਾ ਪਿੰਡ ਜਗਰਾਉਂ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਸਕੂਲ ਤੇ ਘਰ ਦੇ ਮਾਹੌਲ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਹਰ ਬੱਚੇ ਵਾਂਗੂ ਮਿੰਟੂ ਨੂੰ ਵੀ ਸ਼ੁਰੂ ਵਿੱਚ ਸਕੂਲ ਜਾਣਾ ਬਹੁਤ ਮੁਸ਼ਕਲ ਲੱਗਾ। ਉਹ ਸ਼ਰਾਰਤੀ ਸੀ। ਜਦੋਂ ਸ਼ਰਾਰਤ ਕਰਦਾ ਤਾਂ ਅਧਿਆਪਕ ਝਿੜਕਾਂ ਦੇ ਨਾਲ ਥੱਪੜ ਵੀ ਲਾ ਦਿੰਦੇ ਤੇ ਡੰਡੇ ਵੀ ਮਾਰ ਦਿੰਦੇ। ਇਹ ਆਮ ਕਿਹਾ ਜਾਂਦਾ ਹੈ ਕਿ ਵਿਗੜਿਆਂ ਤਿਗੜਿਆਂ ਦਾ ਡੰਡਾ ਪੀਰ। ਗੁਰਪ੍ਰੀਤ ਸਿੰਘ ਦਾ ਪੜ੍ਹਾਈ ਨਾਲੋਂ ਖੇਡਾਂ ਵਿੱਚ ਜ਼ਿਆਦਾ ਮਨ ਲੱਗਦਾ ਸੀ। ਉਹ ਆਪਣਾ ਸਕੂਲ ਦਾ ਕੰਮ ਵੀ ਰੋਜ਼ਾਨਾ ਨਾ ਕਰਦਾ, ਜਿਸ ਕਰਕੇ ਅਧਿਆਪਕ ਉਸ ਨੂੰ ਕਦੇ ਹੱਥ ਉੱਪਰ ਕਰਕੇ, ਕਦੇ ਮੁਰਗਾ ਬਣਾ ਕੇ ਤੇ ਕਦੇ ਡੰਡ ਬੈਠਕਾਂ ਕਢਾ ਕੇ ਸਜ਼ਾ ਦਿੰਦੇ। ਗੁਰਪ੍ਰੀਤ ਸਿੰਘ ਦੇ ਮਾਮਾ ਜੀ ਸਰਦਾਰ ਹਰਜਿੰਦਰ ਸਿੰਘ ਗਿੱਲ ਸਮਾਜ ਸੇਵੀ ਲੀਡਰ ਸਨ, ਜਿਸ ਕਰਕੇ ਘਰ ਵਿੱਚ ਕੰਮ ਕਰਵਾਉਣ ਵਾਲਿਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਸੀ। ਆਪਣੇ ਮਾਮਾ ਜੀ ਦੇ ਨਾਲ ਗੁਰੀ ਵੀ ਇਸ ਸਮਾਜ ਸੇਵਾ ਦੇ ਕਾਰਜ ਵਿੱਚ ਆਪਣਾ ਯੋਗਦਾਨ ਪਾਉਂਦਾ। ਕਦੇ ਆਏ ਹੋਏ ਸੱਜਣਾਂ ਲਈ ਚਾਹ ਪਾਣੀ ਲਿਆ ਕੇ ਸੇਵਾ ਕਰਦਾ ਤੇ ਕਦੇ ਉਹਨਾਂ ਦੇ ਫਾਰਮ ਫੜ ਕੇ ਸੰਭਾਲ ਕੇ ਰੱਖ ਲੈਂਦਾ। ਸਰਕਾਰੀ ਸਕੂਲ ਵਿੱਚ ਪੜ੍ਹਦਿਆਂ ਜਦੋਂ ਗੁਰਪ੍ਰੀਤ ਸਿੰਘ ਨੌਵੀਂ ਜਮਾਤ ਵਿੱਚੋਂ ਫੇਲ ਹੋ ਗਿਆ ਤਾਂ ਉਸ ਨੂੰ ਇੱਥੋਂ ਹਟਾ ਕੇ ਘਰ ਤੋਂ ਵੀਹ ਕਿਲੋਮੀਟਰ ਦੂਰ ਖਾਲਸਾ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਸ ਸਕੂਲ ਵਿੱਚ ਰਹਿ ਕੇ ਗੁਰਪ੍ਰੀਤ ਸਿੰਘ ਨੇ ਮਨ ਲਗਾ ਕੇ ਪੜ੍ਹਾਈ ਕੀਤੀ ਤੇ ਬਹੁਤ ਕੁਝ ਸਿੱਖਿਆ। ਇਸ ਸਕੂਲ ਵਿੱਚ ਪੜ੍ਹਨ ਲਈ ਉਹ ਰੋਜ਼ਾਨਾ ਵੀਹ ਕਿਲੋਮੀਟਰ ਸਾਈਕਲ ਚਲਾ ਕੇ ਜਾਂਦਾ। ਉਦੋਂ ਮਾਂ-ਬਾਪ ਤੇ ਬੱਚੇ ਅਧਿਆਪਕਾਂ ਦਾ ਬੜਾ ਆਦਰ ਕਰਦੇ ਸੀ। ਅਧਿਆਪਕ ਨੂੰ ਗੁਰੂ ਬਰਾਬਰ ਸਮਝਦੇ ਸੀ, ਕਿਉਂਕਿ ਉਹ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਕਰਦੇ ਸਨ, ਉਹਨਾਂ ਨੂੰ ਚੰਗੇ ਨਾਗਰਿਕ ਬਣਨ ਦਾ ਪਾਠ ਪੜ੍ਹਾਉਂਦੇ ਸਨ। ਸਿਰਫ ਕਿਤਾਬੀ ਗਿਆਨ ਹੀ ਨਹੀਂ, ਸਗੋਂ ਨਰੋਈਆਂ ਕਦਰਾਂ ਕੀਮਤਾਂ ਤੇ ਨੈਤਿਕਤਾ ਦਾ ਪਾਠ ਕੁੱਟ-ਕੁੱਟ ਕੇ ਪੜ੍ਹਾਉਂਦੇ ਸਨ। ਉਹ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਲਈ ਰੰਬੇ ਵਾਂਗ ਚੰਡ ਕੇ ਰੱਖਦੇ ਸਨ। ਕੋਈ ਵੀ ਬੱਚਾ ਕਦੇ ਘਰ ਆ ਕੇ ਨਹੀਂ ਸੀ ਦੱਸਦਾ ਕਿ ਉਸ ਨੂੰ ਸਕੂਲ ਵਿੱਚ ਕੁੱਟਮਾਰ ਪਈ ਹੈ, ਕਿਉਂਕਿ ਬੱਚੇ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੁੰਦੀ ਸੀ ਕਿ ਜੇ ਮਾਤਾ-ਪਿਤਾ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਉਸ ਦੀ ਹੋਰ ਛਿੱਤਰ ਪਰੇਡ ਹੋਵੇਗੀ। ਉਹ ਇਹ ਗੱਲ ਜ਼ਰੂਰ ਕਹਿਣਗੇ ਕਿ ਤੂੰ ਕੋਈ ਤਾਂ ਗਲਤੀ ਕੀਤੀ ਹੋਵੇਗੀ ਜਿਸ ਕਰਕੇ ਅਧਿਆਪਕ ਨੇ ਤੈਨੂੰ ਮਾਰਿਆ। ਗੁਰਪ੍ਰੀਤ ਸਿੰਘ ਮਿੰਟੂ ਸ਼ਰਾਰਤੀ ਹੋਣ ਕਰਕੇ ਅਧਿਆਪਕਾਂ ਦੀਆਂ ਨਜ਼ਰਾਂ ਵਿੱਚ ਰਹਿੰਦਾ। ਵੈਸੇ ਅਧਿਆਪਕਾਂ ਨੂੰ ਆਪਣੇ ਤਿੰਨ ਪ੍ਰਕਾਰ ਦੇ ਵਿਦਿਆਰਥੀ ਹਮੇਸ਼ਾ ਯਾਦ ਰਹਿੰਦੇ ਹਨ: ਬਹੁਤ ਹੁਸ਼ਿਆਰ, ਬਹੁਤ ਨਲਾਇਕ ਤੇ ਬਹੁਤ ਸ਼ਰਾਰਤੀ। ਉਦੋਂ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੇ ਸਨ ਤੇ ਉਹਨਾਂ ਦੀ ਇਹ ਪਹਿਲੀ ਦਿਲੀ ਖੁਆਇਸ਼ ਹੁੰਦੀ ਸੀ ਕਿ ਉਹਨਾਂ ਦਾ ਪੜ੍ਹਾਇਆ ਬੱਚਾ ਕਿਸੇ ਉੱਚ ਅਹੁਦੇ ਤੇ ਪਹੁੰਚੇ, ਜਿਸ ਨਾਲ ਉਹਨਾਂ ਦੇ ਸਕੂਲ, ਪਿੰਡ ਤੇ ਉਹਨਾਂ ਦਾ ਆਪਣਾ ਨਾਮ ਰੌਸ਼ਨ ਹੋਵੇ। ਉਦੋਂ ਟਿਊਸ਼ਨਾਂ ਦਾ ਰਿਵਾਜ ਨਹੀਂ ਹੁੰਦਾ ਸੀ। ਜਿਹੜੇ ਬੱਚੇ ਨਲਾਇਕ ਹੁੰਦੇ ਸੀ, ਉਹਨਾਂ ਨੂੰ ਬਿਨਾਂ ਕੋਈ ਫੀਸ ਲਏ ਅਧਿਆਪਕ ਛੁੱਟੀ ਹੋਣ ਤੋਂ ਬਾਅਦ ਸਕੂਲ ਵਿੱਚ ਜਾਂ ਆਪਣੇ ਘਰੇ ਬੁਲਾ ਕੇ ਪੜ੍ਹਾਉਂਦੇ ਸਨ, ਤਾਂ ਜੋ ਬੱਚਾ ਚੰਗੇ ਨੰਬਰ ਲੈ ਕੇ ਪਾਸ ਹੋ ਸਕੇ। ਉਦੋਂ ਨਕਲ ਨਹੀਂ ਹੁੰਦੀ ਸੀ। ਹਰ ਬੱਚਾ ਆਪਣੀ ਮਿਹਨਤ ਨਾਲ ਪਾਸ ਹੁੰਦਾ ਸੀ। ਅਧਿਆਪਕ ਬੜੀ ਮਿਹਨਤ ਤੇ ਲਗਨ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਸਨ। ਉਹ ਲਾਲਚੀ ਨਹੀਂ ਸਨ, ਆਪ ਵੀ ਇਮਾਨਦਾਰ ਸਨ ਤੇ ਬੱਚਿਆਂ ਨੂੰ ਵੀ ਇਮਾਨਦਾਰੀ ਦਾ ਸਬਕ ਸਿਖਾਉਂਦੇ ਸਨ। ਕਿਸੇ ਬੱਚੇ ਦਾ ਪਿਤਾ ਜੇ ਕਿਸੇ ਉੱਚੇ ਅਹੁਦੇ ਉੱਤੇ ਹੁੰਦਾ ਤਾਂ ਉਸ ਨੂੰ ਰਿਆਇਤੀ ਨੰਬਰ ਦੇ ਕੇ ਪਾਸ ਨਹੀਂ ਕਰਦੇ ਸੀ। ਜਿਸ ਤਰ੍ਹਾਂ ਦੀ ਯੋਗਤਾ ਬੱਚਾ ਰੱਖਦਾ ਸੀ, ਉਸੇ ਤਰ੍ਹਾਂ ਦੇ ਨੰਬਰ ਅਧਿਆਪਕ ਵੱਲੋਂ ਬੱਚੇ ਨੂੰ ਦਿੱਤੇ ਜਾਂਦੇ ਸਨ। ਇਸੇ ਲਈ ਉਹਨਾਂ ਸਮਿਆਂ ਵਿੱਚ ਅਧਿਆਪਕ ਦਾ ਬੜਾ ਆਦਰ ਸਤਿਕਾਰ ਹੁੰਦਾ ਸੀ। ਗੁਰਪ੍ਰੀਤ ਸਿੰਘ ਮਿੰਟੂ ਦੇ ਮਾਮਾ ਜੀ ਦਾ ਉੱਚਾ ਰੁਤਬਾ ਸੀ। ਅਧਿਆਪਕ ਉਹਨਾਂ ਦੇ ਮਾਮਾ ਜੀ ਦਾ ਪੂਰਾ ਇੱਜ਼ਤ ਮਾਨ ਕਰਦੇ ਸਨ, ਪਰੰਤੂ ਜੇ ਗੁਰੀ ਸ਼ਰਾਰਤ ਕਰਦਾ ਫੜਿਆ ਜਾਂਦਾ ਜਾਂ ਸਕੂਲ ਦਾ ਕੰਮ ਨਹੀਂ ਕਰਦਾ ਸੀ ਤਾਂ ਉਸ ਨੂੰ ਬਾਕੀ ਬੱਚਿਆਂ ਵਾਂਗ ਹੀ ਸਜ਼ਾ ਦਿੱਤੀ ਜਾਂਦੀ ਸੀ।
ਉਹ ਚਾਹੁੰਦੇ ਸੀ ਕਿ ਗੁਰਪ੍ਰੀਤ ਵੀ ਆਪਣੇ ਮਾਮਾ ਜੀ ਵਾਂਗ ਬਣੇ ਤੇ ਆਪਣੇ ਪਿੰਡ ਤੇ ਸਕੂਲ ਦਾ ਨਾਮ ਰੌਸ਼ਨ ਕਰੇ। ਉਸ ਦੇ ਮਾਮਾ ਜੀ ਵੀ ਅਕਸਰ ਉਸ ਨੂੰ ਇਹੀ ਸਿਖਾਉਂਦੇ ਸਨ ਕਿ ਜ਼ਿੰਦਗੀ ਵਿੱਚ ਕਦੇ ਕਿਸੇ ਨਾਲ ਧੋਖਾ ਨਹੀਂ ਕਰਨਾ, ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਹੈ। ਆਪਣੇ ਮਾਮਾ ਜੀ ਦੁਆਰਾ ਦਿੱਤੀ ਗਈ ਸਿੱਖਿਆ ਨੂੰ ਗੁਰੀ ਨੇ ਆਪਣੇ ਪੱਲੇ ਬੰਨ੍ਹ ਲਿਆ ਸੀ। ਪਿੰਡ ਦੇ ਕੁਝ ਸੰਕੀਰਨ ਸੋਚ ਵਾਲੇ ਲੋਕ ਤੁਰੇ ਜਾਂਦੇ ਗੁਰਪ੍ਰੀਤ ਸਿੰਘ ਗੁਰੀ ਨੂੰ ਜਦੋਂ ਕਹਿੰਦੇ ਕਿ ਇਹ ਮੁੰਡਾ ਇਹਨਾਂ ਦੇ ਘਰ ਵਿੱਚ ਫਾਲਤੂ ਹੈ, ਤਾਂ ਉਸ ਦਾ ਕਾਲਜਾ ਚੀਰਿਆ ਜਾਂਦਾ ਤੇ ਉਸ ਦਾ ਦਿਲ ਰੋਂਦਾ, ਪਰ ਉਹ ਕੁਝ ਕਰ ਨਹੀਂ ਸੀ ਸਕਦਾ ਤੇ ਨਾ ਹੀ ਉਹਨਾਂ ਨੂੰ ਕੁਝ ਕਹਿ ਸਕਦਾ ਸੀ, ਜਿਸ ਕਰਕੇ ਆਪਣੇ ਆਪ ਹੀ ਇਹ ਸਾਰਾ ਕੁਝ ਜਰ ਲੈਂਦਾ ਸੀ। ਪੀਟਰ ਹੀਥਲ ਦਾ ਕਹਿਣਾ ਹੈ ਕਿ ਤੁਸੀਂ ਖੜ੍ਹੇ ਹੋ ਜੀਵਨ ਦੇ ਚੁਰਸਤੇ ਤੇ, ਚੁਣੀਏ ਕਿਹੜਾ ਰਸਤਾ, ਫੈਸਲਾ ਕਰ ਨਹੀਂ ਸਕਦੇ। ਪੁੱਛ ਵੇਖੋ ਆਪਣੀ ਜ਼ਮੀਰ ਤੋਂ, ਹੈ ਉਹ ਤੁਹਾਡੇ ਨਾਲ ਹੀ, ਸਮਝਦੀ ਹੈ ਹਰ ਭਾਸ਼ਾ, ਬਣਾਓ ਇਸ ਨੂੰ ਆਪਣੀ ਰਾਹਨੁਮਾ। ਧੰਨਵਾਦ।